ਗੁਰੂ ਨਾਨਕ ਸਾਹਿਬ ਦੇ ਘਰ ਤਿੰਨ ਸੇਵਾ ਮਹਾਨ ਹੈ ਪਹਿਲੀ ਝਾਰੂ ਦੀ ਸੇਵਾ ਮਹਾਪੁਰਬਚਨ ਕਰਦੇ ਜਿਵੇਂ ਜਿਵੇਂ ਸਿੱਖ ਗੁਰੂ ਦੇ ਦਰ ਤੇ ਝਾੜੂ ਫੇਰਦਾ ਹੈ ਨਾ ਜਿਵੇਂ ਜਿਵੇਂ ਝਾਰੂ ਦੇ ਦੰਦੇ ਘਸਦੇ ਨੇ ਉਹਵੇਂ ਓਵੇਂ ਸਿੱਖ ਦੇ ਬੁਰੇ ਕਰਮ ਘਸਦੇ ਨੇ ਗੱਜ ਕੇ ਆਖੋ ਸਤਨਾਮ ਵਾਹੀ ਗੁਰੂ ਤੇ ਦੂਜੀ ਸੇਵਾ ਮਹਾਨ ਹੈ ਗੁਰੂ ਦੇ ਘਰ ਦੀ ਗੁਰਨਾਨਕ ਸਾਹਿਬ ਦੇ ਘਰ ਦੀ ਬਰਤਨਾ ਦੀ ਸੇਵਾ ਝੂਠੇ ਬਰਤਨਾਂ ਦੀ ਸੇਵਾ ਤੇ ਤੀਸਰੀ ਸੇਵਾ ਜੋੜਿਆਂ ਦੀ ਸੇਵਾ ਸੰਗਤ ਦੇ ਜੋੜਿਆਂ ਦੀ ਸੇਵਾ ਬਾਗਾਂ ਵਾਲੇ ਨੇ ਜਿਹੜੇ ਕਰਦੇ ਨੇ ਸੇਵਾ ਉਹਦੀ ਕਿਰਪਾ ਬਿਨਾ ਕਿੱਥੇ ਹੁੰਦੀ ਹੈ ਸੰਗਤ ਜੀ ਸਰਬੰਸਾਚਾ ਏਕ ਹੈ ਦੂਜਾ ਨਹੀਂ ਹੋਏ ਤਾਂ ਕੀ ਸੇਵਾ ਸੋ ਕਰੀ ਜਾ ਕੋ ਨਦਰ ਕਰੇ ਕਈ ਵਾਰ ਬੰਦਾ ਸੋਚਦਾ ਹੀ ਰਹਿ ਜਾਂਦਾ ਤੇ ਦੂਸਰਾ ਲਾਹਾ ਲੈ ਜਾਂਦਾ ਕਈ ਵਾਰ ਬੰਦਾ ਪਲਾਨ ਹੀ ਬਣਾਉਂਦਾ ਰਹਿੰਦਾ ਹੈ ਜੇ ਘਰ ਵਿੱਚ ਖੰਡ ਪਟ ਸਾਹਿਬ ਕਰਾਵਾਂਗੇ ਸੁਖਨੀ ਸਾਹਿਬ ਕਰਾਵਾਂਗੇ ਗੁਰਦੁਆਰਾ ਸਾਹਿਬ ਲੰਗਰ ਕਰਾਵਾਂਗੇ ਅਸੀਂ ਜਾਵਾਂਗੇ ਕਈ ਵਾਰ ਸੋਚਦੇ ਰਹ ਜਾਂਦੇ ਆ ਤੇ ਜਿਨ੍ਹਾਂ ਦੀ ਕਿਰਪਾ ਹੁੰਦੀ ਉਹ ਲਾਹ ਲੈ ਜਾਂਦੀ ਹੈ